ਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਤਨਤਨ ਸਾਹਿਬ ਸਤਿਗੁਰੂ ਸਿਰੂ ਤੇ ਪਹਾਦਰ ਪਾਛਾ ਜੀ ਜਨਾਲ ਛੇਤੀ ਗੁਰਪੁਰ ਸਾਢੇ 350 ਸਾਲਾਂ ਖਰਾਬ ਦੇ ਗੁੰਮ ਦੇ ਵਿੱਚ ਸਮੁੱਚਾ ਖਾਲਸਾ ਪੰਥ ਨਹੀਂ ਸਮੁੱਚਾ ਜਿਹੜਾ ਭਾਰਤ ਵਰਸਿਆ ਉਹ ਬਣਾ ਦੇ ਇਹ ਮਹਾਨ ਛੇਤੀ ਗੁਰਪੁਰ ਇਸ ਮਹਾਨ ਛੇਤੀ ਪੋਰਮ ਨੂੰ ਸਮਰਪਿਤ ਸ੍ਰੀ ਤੇਗ ਬਹਾਦਰ ਪਾਤਸ਼ਾਹ ਨੇ ਦੂਸਰਿਆਂ ਦੇ ਲਈ ਆਪ ਸ਼ਹਾਦਤ ਦੇ ਕੇ ਧਰਮ ਦੀ ਆਜ਼ਾਦੀ ਤੇ ਇਸ ਪੰਜਾਬ ਮਲਕ ਦਾ ਸਭਿਆਚਾਰ ਪ੍ਰਾਤਨ ਬਿਰਸਾ ਜਿਹੜਾ ਉਹ ਕਾਇਮ ਕੀਤਾ ਤੇ ਮੈਂ ਅੱਜ ਧੰਨਵਾਦ ਕਰਦਾ ਸਮੁੱਚੇ ਭਾਰਤ ਵਰਸ ਦੀਆਂ ਸੰਗਤਾਂ ਦਾ ਸਿੱਖ ਇਕੱਲੇ ਨਹੀਂ ਮੁਸਲਮਾਨ ਵੀਰ ਵੀ ਹਿੰਦੂ ਵੀਰ ਵੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣਾ ਬਹੁਤ ਵੱਡਾ ਜੋਰਦਸ ਪਾ ਰਹੇ ਹਾਂ। ਤੋਂ ਇਹ ਮਾਟਨ ਸਾਹਿਬ ਦੀ ਪਵਿੱਤਰ ਧਰਤੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਜਨਮ ਧਰਤੀ ਇਹ ਨਗਰ ਕੀਰਤਨ ਦੀ ਬ੍ਰਹਮਤਾ ਉੱਥੋਂ ਹੋਈ ਸੀ। ਅੱਜ ਰਾਤ ਕੱਲ ਇਹ ਇਸ ਮਹਾਨ ਤਾਫਸਤਾਨ ਬਾਬਾ ਬਲਵੰਤ ਸਿੰਘ ਜੀ ਦੇ ਸਥਾਨ ਤੇ ਰਾਤ ਦਾ ਵਿਗਰਾਮ ਜੀ ਤੋਂ ਹੁਣ ਅਮਰ ਤੇ ਬਿਲੇ ਇੱਥੋਂ ਚਾਲੇ ਪਾਏ ਆ। ਇਹ ਗੁਰੂ ਪਾਤਸ਼ਾਹ ਦੀ ਕਿਰਪਾ ਸਾਧਾ ਸ਼੍ਰੀ ਅਨੰਤਪੁਰ ਸਾਹਿਬ ਦੀ ਧਰਤੀ ਤੇ ਵਕਾਰ ਦੇਵ ਸਰੂਪ ਦੇ ਵਿੱਚ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ ਦੀ ਬਰਾਮਤਾ ਕੀਤੀ ਗਈ ਸੀ ਜੋ ਉੱਥੇ ਵੀ ਬਹੁਤ ਵੱਡਾ ਸੰਗਤਾਂ ਦੇ ਵਿੱਚ ਆਸ਼ਾ ਸੀ ਤੇ ਜਿਉਂ ਪੰਜਾਬ ਦੇ ਵਿੱਚ ਵੀ ਪੈਰ ਪਾਇਆ ਪਹਿਲਾਂ ਜੰਮੂ ਦੇ ਵਿੱਚ ਉਧਰ ਰਾਤ 1 ਵਜੇ ਪਹੁੰਚੇ ਫਿਰ ਬਾਦ ਸਾਹਿਬ ਗੁਰਦੁਆਰੇ 1 ਵਜੇ ਤੇ ਰਾਤ ਐਸ ਸਥਾਨ ਤੇ ਵੀ 1:30 ਪਹੁੰਚੇ ਤੇ ਸੰਗਤਾਂ ਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਨਾਤਮਕ ਹੋ ਰਹੀਆਂ ਇਸ ਮੁجهه ਤੌਰ ਦੇ ਉੱਤੇ ਉੱਥੇ ਗੁਰੂ ਪਾਤਸ਼ਾਹ ਦੇ ਅਨੰਦ ਸਿੱਖ ਜਿਹੜੇ ਪਿਆਰ ਵਾਲੇ ਸਿੱਖ ਜਿਨ੍ਹਾਂ ਨੂੰ ਸਤਗੁਰੂ ਜੀ ਨੇ ਬੜੇ ਵੱਡੇ ਸੀਰਬਾਤ ਵਾਕਿਸ ਕੀਤੇ ਭਾਈ ਮਤੀਦਾਸ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਗੁਰੂ ਪਾਤਸ਼ਾਹ ਨੇ ਸਿਰ ਜਾਇ ਤਾਂ ਜਾਏ ਮੇਰਾ ਸਿੱਖੀ ਸਿਧਣਾ ਜਾਏ ਐਸੀ ਗੁਰਤੀ ਬਖਸ਼ ਕੀਤੀ ਆ ਰਹੇ ਚਲ ਗਏ ਹਵਾਲੇ ਗਏ ਮੂਚ ਸਾੜੇ ਗਏ ਪਰ ਗੁਰੂ ਵੱਲ ਮੁੱਕ ਕਰਕੇ ਪੁਰ ਸ਼ਾਬਦੇ ਵਿੱਚ ਸਤਪੁਰਾਂ ਨੇ ਚੁੱਪੀ ਲਵਾਈ ਦੋਖ ਨਹੀਂ ਲੱਗਣ ਦਿੱਤਾ ਸ਼ਾਦ ਤਾਂ ਪ੍ਰਾਪਤ ਕੀਤੀਆਂ ਉੱਥੇ ਕਲਗੀਧਰ ਪਾਤਸ਼ਾਹ ਦਾ 350 ਸਾਲਾ ਗ੍ਰਿਆਈ ਦਿਵਸ ਜਿਹਦੇ ਸਮਾਗਮ 23 ਤਰੀਕ ਨੂੰ ਉਸੇ ਪਵਿੱਤਰ ਭੋਰਾ ਸਾਹਿਬ ਦੇ ਸਥਾਨ ਦੇ ਉੱਤੇ ਜਿੱਥੇ ਸਤਪੁਰ ਜੀ ਨੂੰ ਗ੍ਰਿਆਈ ਬਖਸ਼ਿ ਕੀਤੀ ਸੀ ਉੱਥੇ ਮਨਾਏ ਜਾਣੇ ਆ ਇਹ 29 ਤਰੀਕ ਤੱਕ ਵਿਵਸਥਾ ਸਾਰੇ ਇਹ 350 ਸਾਲਾ ਸ਼ਤਾਬ ਦੀ ਨਾਮ ਮਹਾਨ ਜਿਹੜੇ ਅਬਰਾਲੇ ਸ਼ੋਮਣੀ ਤੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸਿੱਖ ਸੰਗਤਾਂ ਦੇ ਨਾਲ ਲੈ ਕੇ ਸਮੁੱਚੇ ਭਾਈਚਾਰਿਆਂ ਨੂੰ ਨਾਲ ਲੈ ਕੇ ਇਹ ਜਿਹੜੇ ਆ ਇਹ ਯਤਨ ਆਰੰਭੇ ਸੀ ਤੇ ਮੈਂ ਧੰਨਵਾਦ ਕਰਦਾ ਸਮੁੱਚੀਆਂ ਸੰਗਤਾਂ ਦਾ ਧੋਪੜੀ ਸਾਹਿਬ ਵਾਲਾ ਮਹਾਨ ਨਗਰ ਕੀਰਤਨ ਕੱਲ ਸਵੇਰੇ 2 ਘੰਨਵਾਨ ਗੁਰਦੁਆਰਾ ਪਟਿਆਲਾ ਪਹੁੰਚ ਜਾਣਾ 23 ਨੂੰ ਉਹਨਾਂ ਦੀ ਸਮਾਪਤੀ ਹੋਈ ਐ ਇਸ ਮਹਾਨ ਨਗਰ ਕੀਰਤਨ ਦੀ 18 ਅੱਜ ਤਰੀਕਿਆ ਜਾਂ ਕੱਲੋਂ ਇਹ ਦੀ ਆਪਣੇ ਜਾ ਕੇ ਸੰਪੂਰਨਤਾ ਹੋਣੀ ਆ ਉਹਨੂੰ ਚਾਰਨਾ ਚ ਅਰਦਾਸ ਆ ਸ਼ਾਂਤ ਬਾਬਾ ਗਰਦੇਵਾਲ ਸਿੰਘ ਜਿਹੜੇ ਹਮੇਸ਼ਾ ਹੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਛਿੜੀ ਇਕਾਤਕ ਸਾਹਮਣੇ ਇੱਕ ਧੀਰ ਨਹੀਂ ਇੱਕ ਥੰਮ ਬਣ ਕੇ ਸਾਡੇ ਨਾਲ ਚੱਲਦੇ ਆ ਸੋ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਰਾਤ ਦਾ ਬਖਰਾਮ ਸੀ ਪਹਿਲਾਂ ਜਦੋਂ ਨਨਕਾਣਾ ਸਾਹਿਬ ਵਾਲਾ ਦਾ ਕੀਰਤਨ ਆ ਉਦੋਂ ਵੀ ਰਾਤ ਦਾ ਬਖਰਾਮ ਇੱਥੇ ਸੀ ਸੋ ਗੁਰੂ ਸਾਹਿਬ ਜੀ ਦੀ ਕਿਰਪਾ ਕਾਰਨ ਇਸ ਮਹਾਨ ਪਵਿੱਤਰ ਆਤਮਾ ਨੂੰ ਜਿਹੜੀ ਸਾਰਿਆਂ ਜੋ ਗੁਰਨਾਨਕ ਨਾਮ ਲੈਵਾ ਮਾਈ ਭਾਈ ਨੂੰ ਪਾਣੀ ਤੇ ਬਾਣੇ ਨਾਲ ਜੋੜਦੇ ਆ ਸਤਿਗੁਰ ਜੀ ਦੇ ਅਰੋਗ ਦਾ ਮੰਦਰੋਥੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤਾਂ ਕਿ ਕੌਮ ਦੀ ਇਸੇ ਤਰ੍ਹਾਂ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਰਹਿਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਬੇ ਕਿਸੀ ਐਸਪੀਸੀ ਕੇ ਅਫਸਰਾਂ ਤੋਂ ਉਤੋਲੀ ਤੇਰੇ ਵਿੱਚ ਜਦੋਂ ਸਰਕਾਰ ਦੇ ਕਿਸੇ ਪ੍ਰਸ਼ਾਸਨ ਨੇ ਪੂਰਾ ਸਹਿਯੋਗ ਮੈਂ ਪਰ ਪੰਜਾਬੀ ਜਿਹੜੇ ਪ੍ਰਸ਼ਾਸਨ ਦਾ ਚੰਗਾ ਜਦੋਂ ਅਸੀਂ ਗਵਰਨਰ ਜੰਮੂ ਕੇ ਸਬੇਤ ਨੂੰ ਵੜੇ ਸਕੇ ਤੇ ਉਹਨਾਂ ਨੇ ਉਹ ਤਣਾ 16 ਸਭੀ ਤੋਂ ਆਈ ਸੀ ਕੇ ਅਸੀਂ ਪੂਰਨ ਤੌਰ ਤੇ ਸਹਿਯੋਗ ਕਰਾਂਗੇ ਤੇ ਮੈਨੂੰ ਸੰਤੁਸ਼ਟੀ ਆ ਕਿ ਬਹੁਤ ਵੱਡਾ ਸਹਿਯੋਗ ਉਹਨਾਂ ਨੇ ਬਖਸ਼ਿਆ ਇਹ ਥੋੜਾ ਜਿਹਾ ਪੰਜਾਬ ਦੇ ਵੀ ਜਿਹੜੇ ਹਾਲਾਤ ਉੱਥੇ ਨਾਲੋਂ ਬੱਕਰੇ ਆ ਕਿਉਂਕਿ ਇੱਥੇ ਸਰਕਾਰ ਜਿਹੜੀ ਆਪਣੇ ਤੌਰ ਤੇ ਧਰਮ ਨੂੰ ਕੈਪਚਰ ਕਰਨ ਦਾ ਯਤਨ ਕਰ ਰਹੀ ਸਮਾਜ ਨੂੰ ਆਪਣੇ ਤੌਰ ਤੇ ਰੱਖ ਰਹੀ ਆ ਪਰ ਇੱਥੇ ਪੰਜਾਬ ਦੀ ਧਰਤੀ ਆ ਗੁਰੂ ਖਾਲਸਾ ਜਿਹੜਾ ਆ ਇਹੋ ਹੀ ਸਾਡੀ ਫੋਰਸ ਆ ਤੇ ਤੁਸੀਂ ਦੇਖਦੇ ਆ ਕਿਵੇਂ ਸਾਡੇ ਜਿਹੜੇ ਸਾਰੇ ਮੁਲਾਜ਼ਮ ਕਿਵੇਂ ਸਾਡੇ ਸਾਰੇ ਗੁਰੂ ਕੇ ਸਿੱਖ ਇਹਨੂੰ ਆਪ ਹੀ ਕੰਟਰੋਲ ਕਰ ਲੈਂਦੇ ਆ ਇਹ ਗੁਰੂ ਦੀ ਬਖਸ਼ਿਸ਼ ਆ ਭਾਪੀ ਸਾਹਿਬ ਜਿਹੜਾ ਪੰਜਾਬ ਸਰਕਾਰ ਕੋਲੋਂ ਇਹਦਾ ਪਹਿਲਾਂ ਇਹਦਾ ਚੱਲੋ ਇਹ ਮੈਂ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਸਰਕਾਰ ਆਪਣੇ ਸਰਕਾਰੀ ਕੰਮ ਕਰੇ ਉਹ ਧਾਰਮਿਕ ਕਾਰ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਇਹਨਾਂ ਨੇ ਸੋਦੇ ਆ ਪਰ ਚਲੋ ਹੱਦੇ ਨੇ ਕਿ ਹੁਣ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਜਿਹੜੇ ਕਾਰਜ ਕਰਨ ਵਾਲੇ ਸੀ ਉਹ ਤਾਂ ਹਲੇ ਖੜੇ ਉਦਾਂ ਦੇ ਉਦਾਂ ਹੀ ਆ ਮੈਂ ਹੁਣ ਛੜਕਾਂ ਦੇ ਪਿੱਛੇ ਆਉਣਾ ਤੁਰਿਆ ਜਾਨਾ ਉਹਦਾ ਹਰ ਦਿਨ ਜਾਨਾ ਤੇ ਆਪਾਂ ਦੇ ਅੱਡੇ ਪਈ ਆ। ਮੈਂ ਕਿਹਾ ਨਗਰ ਕੀਰਤਨ ਮੇਰੀ ਮੇਰੀ 35 ਸੌਣ ਲਾ ਸਰਕਾਰ ਹੁੰਦੀ ਸਰਕਾਰ ਦੇ ਕਮਾਂ ਲਈ ਲੋਕਾਂ ਦੇ ਬੈਲ ਦੇ ਇਹ ਜਿਹੜੇ ਧਾਰਮਿਕ ਧਾਰ ਹੁਣ ਜਦੇ ਬੰਦਿਆਂ ਨੂੰ ਸੌਦੇ ਆ ਪਹਿਲਾਂ ਆਪਾਂ ਦੇਖਦੇ ਆ ਇੱਕ ਜੰਮੂ ਕਸ਼ਮੀਰ ਕੀਤਾ ਸੀ ਉਹਦਾ ਕੀ ਹਾਲ ਹੋਇਆ ਹੁਣ ਆਈ ਦੀ ਭਾਈ ਜਤਾ ਜਿਹਦੀ ਜਾਨ ਦੇ ਵਿੱਚ ਉਸੇ ਇੱਕ ਤਸਵੀਰ ਸ਼ਿਉਮਤ ਕੀਤੀ ਆ ਤੇ ਉਹਦੇ ਵਿੱਚ 사ਤਗੁਰਾਂ ਦੇ ਹੱਥ ਦੇ ਖੰਡਾ ਦੇ ਪੈਰਾਂ ਦੇ ਵਿੱਚ ਜੋੜਾ ਪਾਇਆ ਸੋ ਇਦਾਂ ਦੀਆਂ ਹੋ ਜਾਂਦੀਆਂ ਜਿਹੜੀਆਂ ਗੱਲਾਂ ਕਿਉਂਕਿ ਸਰਕਾਰ ਦੇ ਕਾਰ ਸਰਕਾਰ ਕਰਦੀ ਨਾ ਕੱਢਣ ਨੂੰ ਨਹੀਂ ਕਹਿੰਦਾ ਕੱਢਣ ਨੂੰ ਨਾ ਕੱਢ ਪਰ ਧਾਰਮਿਕ ਜਥੇਬੰਦੀਆਂ ਦੇ ਕਾਰਜ ਆ ਕਿ ਉਹਨਾਂ ਨੂੰ ਸੌਂਦੇ ਆ